ਮੀਂਹ ਹਨੇਰੀ ਦਾ ਅਲਰਟ ਇੱਕ ਵਾਰੀ ਫੇਰ ਪੰਜਾਬ, ਹਰਿਆਣਾ, ਰਾਜਸਥਾਨ ਲਈ ਜਾਰੀ ਹੋ ਚੁੱਕਿਆ। ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਤਿੰਨ ਮਈ ਹੋ ਚੁੱਕਿਆ ਹੈਗਾ ਤੇ ਅੱਜ ਰਾਤ ਨੂੰ ਇੱਕ ਪੱਛਮੀ ਸਿਸਟਮ ਜਿਹੜਾ ਦਸਤਕ ਦੇਣ ਜਾ ਰਿਹਾ। ਬੰਗਾਲ ਦੀ ਖਾੜੀ ਤੋਂ ਪੂਰੇ ਦੀਆਂ ਆਉਂਦੀਆਂ ਨਮ ਹਵਾਵਾਂ ਤੇ ਵਾਢੀ ਤੋਂ ਬਾਅਦ ਖਾਲੀ ਪਏ ਮੈਦਾਨ ਮੀਂਹ ਹਨੇਰੀ ਨੂੰ ਸੱਦਾ ਦੇਣ ਲਈ ਤਿਆਰ ਬਰ ਤਿਆਰ ਦਿਖਾਈ ਦੇ ਰਹੇ ਨੇ। ਅੱਜ ਅੱਧੀ ਰਾਤ ਤੋਂ ਬਾਅਦ ਲਹਿੰਦੇ ਪੰਜਾਬ ਵਾਲੀ ਸਾਈਡ ਤੋਂ ਜਿਹੜੀ ਗਰਜ ਚਮਕ ਵਾਲੀ ਬੱਦਲਵਾਈ ਜਾਂ ਕੱਲ ਤੜਕਸਾਰ ਚਾਰ ਮਈ ਨੂੰ ਜਿਹੜਾ ਬਹੁਤੇ ਖੇਤਰਾਂ 'ਚ ਮੀਂਹ ਹਨੇਰੀ ਦਾ ਦੌਰ ਦੇਖਣ ਨੂੰ ਮਿਲੂਗਾ। ਕੱਲ ਤੜਕਸਾਰ ਜਾਂ ਅੱਜ ਅੱਧੀ ਰਾਤ ਤੋਂ ਬਾਅਦ ਤੇ ਕੱਲ ਦੁਪਹਿਰ ਤੋਂ ਪਹਿਲਾਂ ਜਾਂ ਦੁਪਹਿਰ ਨੂੰ ਬਹੁਤੇ ਖੇਤਰਾਂ ਵਿੱਚ ਇੱਕ ਵੱਡੇ ਪੱਧਰ ਤੇ ਮੀਂਹ ਹਨੇਰੀ ਦਾ ਦੌਰ ਜਿਹੜਾ ਦੇਖਣ ਨੂੰ ਮਿਲ ਸਕਦਾ। ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਨੂੰ ਇਹ ਵੱਡੇ ਪੱਧਰ ਤੇ ਜਿਹੜਾ ਪ੍ਰਭਾਵਿਤ ਕਰੂਗਾ ਤੇ ਕਿਤੇ ਕਿਤੇ ਗੜੇਮਾਰੀ ਵੀ ਜਿਹੜੀ ਦੇਖਣ ਨੂੰ ਮਿਲ ਸਕਦੀ ਹੈ, ਮੋਟੀ ਗੜੇਮਾਰੀ ਦੇਖਣ ਨੂੰ ਮਿਲ ਸਕਦੀ ਆ। ਤੇ ਖਾਸ ਕਰਕੇ ਮਾਝੇ ਦੁਆਬੇ ਦੇ ਨਾਲ ਨਾਲ ਮਾਲਵਾ ਬੈਲਟ ਜਿਹੜਾ ਕਾਫੀ ਮੇਨ ਰਹਿੰਦਾ ਦਿਖਾਈ ਦੇ ਰਿਹਾ ਹੈਗਾ। ਕੱਲ ਦੁਪਹਿਰ ਬਾਅਦ ਜਿਹੜਾ ਹੌਲੀ ਹੌਲੀ ਇਹ ਹਿਮਾਚਲ ਵੱਲ ਨੂੰ ਖਿਸਕੂਗਾ ਬੱਦਲ ਤੇ ਉਸ ਤੋਂ ਬਾਅਦ ਹਰਿਆਣੇ ਨੂੰ ਪਾਰ ਕਰਦਾ ਹੋਇਆ ਤੇ ਗਾਹਾਂ ਯੂਪੀ ਵੱਲ ਨੂੰ ਇਹ ਬੱਦਲ ਜਿਹੜਾ ਖਿਸਕ ਸਕਦਾ, ਜਿਹਦੇ ਕਾਰਨ ਯੂਪੀ ਵਿੱਚ ਵੀ ਜਿਹੜਾ ਮੀਂਹ ਹਨੇਰੀ ਦਾ ਦੌਰ ਦੇਖਣ ਨੂੰ ਮਿਲੂਗਾ। ਪੰਜ ਮਈ ਤੋਂ ਛੇ ਮਈ ਤੋਂ ਇਹ ਸਿਸਟਮ ਹੌਲੀ ਹੌਲੀ ਪੱਛਮੀ ਸਿਸਟਮ ਜਿਹੜਾ ਦਸਤਕ ਦੇਊਗਾ, ਹੌਲੀ ਹੌਲੀ ਰਾਜਸਥਾਨ, ਗੁਜਰਾਤ ਵੱਲ ਨੂੰ ਖਿਸਕੂਗਾ। ਮਤਲਬ ਕਿ ਜਿਹੜੀ ਵੈਸਟਰਨ ਜੈਟ ਆ ਉਹ ਸਾਊਥ ਵੱਲ ਨੂੰ ਡਿਪ ਕਰੂ ਤੇ ਗੁਜਰਾਤ ਤੇ ਵੈਸਟਰਨ ਲੋ ਸਿਸਟਮ ਬਣਨ ਦੀ ਸੰਭਾਵਨਾ ਜਿਹੜੀ ਦਿਖਾਈ ਦੇ ਰਹੀ ਹੈ, ਜਿਹਦੇ ਕਾਰਨ ਗੁਜਰਾਤ ਦੇ ਉੱਪਰ ਜਿਹੜਾ ਅਗਲੇ ਚਾਰ ਪੰਜ ਦਿਨਾਂ ਦੇ ਦੌਰਾਨ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲਣਗੀਆਂ ਤੇ ਰਾਜਸਥਾਨ ਦੇ ਵੀ ਕਈ ਇਲਾਕਿਆਂ ਵਿੱਚ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਅਗਲੇ ਚਾਰ ਪੰਜ ਦਿਨਾਂ ਦੇ ਦੌਰਾਨ। ਪੰਜਾਬ ਦੇ ਵਿੱਚ ਅਗਲੇ ਚੌਵੀ ਘੰਟਿਆਂ ਦੇ ਦੌਰਾਨ ਜਿਹੜਾ ਮੇਨ ਸਿਸਟਮ ਜਿਹੜਾ ਮੁੱਖ ਰਹਿ ਸਕਦਾ, ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਤੇ ਕਿਤੇ ਕਿਤੇ ਤਕੜੀ ਝੱਟ ਦੇ ਨਾਲ। ਮੀਂਹ ਹਨੇਰੀ ਦਾ ਅਲਰਟ ਇੱਕ ਵਾਰੀ ਫੇਰ ਪੰਜਾਬ, ਹਰਿਆਣਾ, ਰਾਜਸਥਾਨ ਲਈ ਜਾਰੀ ਹੋ ਚੁੱਕਿਆ। ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਤਿੰਨ ਮਈ ਹੋ ਚੁੱਕਿਆ ਹੈਗਾ ਤੇ ਅੱਜ ਰਾਤ ਨੂੰ ਇੱਕ ਪੱਛਮੀ ਸਿਸਟਮ ਜਿਹੜਾ ਦਸਤਕ ਦੇਣ ਜਾ ਰਿਹਾ। ਬੰਗਾਲ ਦੀ ਖਾੜੀ ਤੋਂ ਪੂਰੇ ਦੀਆਂ ਆਉਂਦੀਆਂ ਨਮ ਹਵਾਵਾਂ ਤੇ ਵਾਢੀ ਤੋਂ ਬਾਅਦ ਖਾਲੀ ਪਏ ਮੈਦਾਨ ਮੀਂਹ ਹਨੇਰੀ ਨੂੰ ਸੱਦਾ ਦੇਣ ਲਈ ਤਿਆਰ ਬਰ ਤਿਆਰ ਦਿਖਾਈ ਦੇ ਰਹੇ ਨੇ। ਅੱਜ ਅੱਧੀ ਰਾਤ ਤੋਂ ਬਾਅਦ ਲਹਿੰਦੇ ਪੰਜਾਬ ਵਾਲੀ ਸਾਈਡ ਤੋਂ ਜਿਹੜੀ ਗਰਜ ਚਮਕ ਵਾਲੀ ਬੱਦਲਵਾਈ ਜਾਂ ਕੱਲ ਤੜਕਸਾਰ ਚਾਰ ਮਈ ਨੂੰ ਜਿਹੜਾ ਬਹੁਤੇ ਖੇਤਰਾਂ 'ਚ ਮੀਂਹ ਹਨੇਰੀ ਦਾ ਦੌਰ ਦੇਖਣ ਨੂੰ ਮਿਲੂਗਾ। ਕੱਲ ਤੜਕਸਾਰ ਜਾਂ ਅੱਜ ਅੱਧੀ ਰਾਤ ਤੋਂ ਬਾਅਦ ਤੇ ਕੱਲ ਦੁਪਹਿਰ ਤੋਂ ਪਹਿਲਾਂ ਜਾਂ ਦੁਪਹਿਰ ਨੂੰ ਬਹੁਤੇ ਖੇਤਰਾਂ ਵਿੱਚ ਇੱਕ ਵੱਡੇ ਪੱਧਰ ਤੇ ਮੀਂਹ ਹਨੇਰੀ ਦਾ ਦੌਰ ਜਿਹੜਾ ਦੇਖਣ ਨੂੰ ਮਿਲ ਸਕਦਾ। ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਨੂੰ ਇਹ ਵੱਡੇ ਪੱਧਰ ਤੇ ਜਿਹੜਾ ਪ੍ਰਭਾਵਿਤ ਕਰੂਗਾ ਤੇ ਕਿਤੇ ਕਿਤੇ ਗੜੇਮਾਰੀ ਵੀ ਜਿਹੜੀ ਦੇਖਣ ਨੂੰ ਮਿਲ ਸਕਦੀ ਹੈ, ਮੋਟੀ ਗੜੇਮਾਰੀ ਦੇਖਣ ਨੂੰ ਮਿਲ ਸਕਦੀ ਆ। ਤੇ ਖਾਸ ਕਰਕੇ ਮਾਝੇ ਦੁਆਬੇ ਦੇ ਨਾਲ ਨਾਲ ਮਾਲਵਾ ਬੈਲਟ ਜਿਹੜਾ ਕਾਫੀ ਮੇਨ ਰਹਿੰਦਾ ਦਿਖਾਈ ਦੇ ਰਿਹਾ ਹੈਗਾ। ਕੱਲ ਦੁਪਹਿਰ ਬਾਅਦ ਜਿਹੜਾ ਹੌਲੀ ਹੌਲੀ ਇਹ ਹਿਮਾਚਲ ਵੱਲ ਨੂੰ ਖਿਸਕੂਗਾ ਬੱਦਲ ਤੇ ਉਸ ਤੋਂ ਬਾਅਦ ਹਰਿਆਣੇ ਨੂੰ ਪਾਰ ਕਰਦਾ ਹੋਇਆ ਤੇ ਗਾਹਾਂ ਯੂਪੀ ਵੱਲ ਨੂੰ ਇਹ ਬੱਦਲ ਜਿਹੜਾ ਖਿਸਕ ਸਕਦਾ, ਜਿਹਦੇ ਕਾਰਨ ਯੂਪੀ ਵਿੱਚ ਵੀ ਜਿਹੜਾ ਮੀਂਹ ਹਨੇਰੀ ਦਾ ਦੌਰ ਦੇਖਣ ਨੂੰ ਮਿਲੂਗਾ। ਪੰਜ ਮਈ ਤੋਂ ਛੇ ਮਈ ਤੋਂ ਇਹ ਸਿਸਟਮ ਹੌਲੀ ਹੌਲੀ ਪੱਛਮੀ ਸਿਸਟਮ ਜਿਹੜਾ ਦਸਤਕ ਦੇਊਗਾ, ਹੌਲੀ ਹੌਲੀ ਰਾਜਸਥਾਨ, ਗੁਜਰਾਤ ਵੱਲ ਨੂੰ ਖਿਸਕੂਗਾ। ਮਤਲਬ ਕਿ ਜਿਹੜੀ ਵੈਸਟਰਨ ਜੈਟ ਆ ਉਹ ਸਾਊਥ ਵੱਲ ਨੂੰ ਡਿਪ ਕਰੂ ਤੇ ਗੁਜਰਾਤ ਤੇ ਵੈਸਟਰਨ ਲੋ ਸਿਸਟਮ ਬਣਨ ਦੀ ਸੰਭਾਵਨਾ ਜਿਹੜੀ ਦਿਖਾਈ ਦੇ ਰਹੀ ਹੈ, ਜਿਹਦੇ ਕਾਰਨ ਗੁਜਰਾਤ ਦੇ ਉੱਪਰ ਜਿਹੜਾ ਅਗਲੇ ਚਾਰ ਪੰਜ ਦਿਨਾਂ ਦੇ ਦੌਰਾਨ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲਣਗੀਆਂ ਤੇ ਰਾਜਸਥਾਨ ਦੇ ਵੀ ਕਈ ਇਲਾਕਿਆਂ ਵਿੱਚ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਅਗਲੇ ਚਾਰ ਪੰਜ ਦਿਨਾਂ ਦੇ ਦੌਰਾਨ। ਪੰਜਾਬ ਦੇ ਵਿੱਚ ਅਗਲੇ ਚੌਵੀ ਘੰਟਿਆਂ ਦੇ ਦੌਰਾਨ ਜਿਹੜਾ ਮੇਨ ਸਿਸਟਮ ਜਿਹੜਾ ਮੁੱਖ ਰਹਿ ਸਕਦਾ, ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਤੇ ਕਿਤੇ ਕਿਤੇ ਤਕੜੀ ਝੱਟ ਦੇ ਨਾਲ।